ਜਗਰਾਉਂ ਪੁਲਿਸ ਵੱਲੋਂ ਰੱਖੇ ਗਏ ਅੱਜ ਇੱਕ ਸੰਪਰਕ ਮੁਹਿੰਮ ਦੇ ਪ੍ਰੋਗਰਾਮ ਤਹਿਤ ਜਿੱਥੇ ਆਮ ਲੋਕਾਂ ਦੇ ਨਾਲ-ਨਾਲ ਪਿੰਡਾਂ ਦੇ ਸਰਪੰਚ ਪੰਚਾਂ ਦੇ ਨਾਲ-ਨਾਲ ਕੋਆਰਡੀਨੇਟਰਾਂ ਨੂੰ ਵੀ ਜਾਗਰੂਕ ਕੀਤਾ ਗਿਆ ਤੇ ਆਪਣੇ ਆਪਣੇ ਇਲਾਕੇ ਵਿੱਚ ਜਾ ਕੇ ਲੋਕਾਂ ਨੂੰ ਨਸ਼ੇ ਤੋਂ ਹੋਣ ਵਾਲੇ ਨੁਕਸਾਨ ਦੇ ਪ੍ਰਤੀ ਜਾਗਰੂਕ ਕੀਤਾ ਗਿਆ। ਔਰ ਇਸ ਮੁਹਿੰਮ ਦੇ ਵਿੱਚ ਅੱਜ ਇੱਥੇ ਸਪੈਸ਼ਲ ADGP ਮੈਡਮ Anita punj ਦੇ ਨਾਲ-ਨਾਲ ਜਗਰਾਉਂ SSP Ankur Gupta ਤੇ ਹੋਰ ਸਾਰੇ ਜੀਓਜ਼ ਦੇ ਨਾਲ ਸਾਰੇ ਐਸਐਚਓ ਪਹੁੰਚੇ ਤੇ ਸਾਰਿਆਂ ਨੇ ਇਸ ਗੱਲ ਨੂੰ ਮਿਲ ਕੇ ਕਿਹਾ ਕਿ ਅਸੀਂ ਆਪਣੇ ਇਲਾਕੇ ਨੂੰ ਤਕਰੀਬਨ ਨਸ਼ਾ ਮੁਕਤ ਕਰਨ ਵੱਲ ਤੁਰੇ ਹੋਏ ਹਾਂ। ਔਰ ਏਡੀਜੀਪੀ ਮੈਡਮ ਅਨੀਤਾ ਪੁੰਜ ਨੇ ਵੀ ਜਗਰਾਉਂ ਲੁਧਿਆਣਾ ਦਿਹਾਤੀ ਪੁਲਿਸ ਦੀ ਬਕਾਇਦਾ ਤਾਰੀਫ ਕੀਤੀ ਹੈ ਕਿ ਜਿਸ ਤਰ੍ਹਾਂ ਦੇ ਕੰਮ ਇਹ ਪੁਲਿਸ ਕਰ ਰਹੀ ਹੈ, ਉਸੇ ਤਰ੍ਹਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਉਹ ਕਹਿ ਕੇ ਕਰਵਾਉਣਗੇ। ਔਰ ਲਗਾਤਾਰ ਇਸ ਇਲਾਕੇ 'ਚੋਂ ਜੋ ਇਨਪੁਟ ਜਾ ਰਹੀਆਂ ਨੇ ਕਿ ਇਸ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਪੁਲਿਸ ਪੂਰੀ ਤਰ੍ਹਾਂ ਪੱਬਾਂ ਭਾਰ ਹੈ, ਉਸੇ ਤਰ੍ਹਾਂ ਹੀ ਐਸਐਸਪੀ ਡਾਕਟਰ Ankur Gupta ਨੇ ਵੀ ਕਿਹਾ ਕਿ ਉਹ ਆਪਣੀ ਇਸ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਣਗੇ ਤੇ ਜਗਰਾਉਂ ਇਲਾਕੇ ਨੂੰ ਪੂਰੀ ਤਰ੍ਹਾਂ ਨਸ਼ਾ ਮੁਕਤ ਕਰਕੇ ਹੀ ਰਹਿਣਗੇ।
ਮੇਰਾ ਜਿਹੜਾ ਵਾਰਡ ਆ, ਉਹ ਸਾਰੇ ਜਾਣਦੇ ਆ, ਉਹਨੂੰ ਨਸ਼ੇ ਦੀ ਹੱਬ ਹੀ ਸਮਝਿਆ ਜਾਂਦਾ ਸੀ। ਅਸੀਂ ਪੁਲਿਸ ਦਾ ਪੂਰਾ ਸਹਿਯੋਗ ਲਿਆ ਤੇ ਨਾਲ ਦੀ ਨਾਲ ਸਹਿਯੋਗ ਦਿੱਤਾ। ਸਹਿਯੋਗ ਦੇਣ ਨਾਲ ਹੀ ਨਸ਼ੇ ਖਤਮ ਹੁੰਦੇ ਆ। ਲੋਕਾਂ ਨੂੰ ਅਵੇਅਰ ਕੀਤਾ, ਸਮੇਂ-ਸਮੇਂ ਤੇ ਬਿਠਾ ਕੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਪੁਲਿਸ ਦਾ ਪੂਰਾ ਸਹਿਯੋਗ ਲਿਆ। ਡੀਐਸਪੀ ਸਾਹਿਬ ਜਸਜੋਤ ਜੀ, ਆਪਣੇ ਬਾਈ ਐਸਐਚਓ ਸਾਹਿਬ ਜਿਹੜੇ ਹੁਣ ਵੀ ਆਏ ਨੇ, ਪਹਿਲਾਂ ਵਾਲੇ ਵੀ, ਔਰ ਖਾਸ ਕਰਕੇ ਐਸਐਸਪੀ ਸਾਹਿਬ ਵੀ ਬਹੁਤ ਗੁੱਡ ਆ, ਸੁਣਦੇ ਆ ਤੇ ਬਹੁਤ ਵਧੀਆ ਪਰਫਾਰਮੈਂਸ ਪੁਲਿਸ ਕਰ ਰਹੀ ਆ। ਜਿਹੜੇ ਆ ਆਪਣੇ ਆ ਪ੍ਰੋਗਰਾਮ ਵੀ ਕਰਾਏ ਜਾ ਰਹੇ ਨੇ, ਲੋਕਾਂ ਨੂੰ ਅਵੇਅਰ ਕੀਤਾ ਜਾਂਦਾ। ਮੈਂ ਪੰਚ ਸਰਪੰਚ ਸਾਹਿਬਾਨ, ਜਿਹੜੇ ਐਮਸੀ ਸਾਹਿਬਾਨ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਬਾਕੀ ਲੋਕਾਂ ਦੇ ਵਿੱਚ ਜਾ ਕੇ ਪਹਿਲਾਂ ਆਪ ਮੀਟਿੰਗਾਂ ਲਓ, ਫਿਰ ਪੁਲਿਸ ਦੀਆਂ ਮੀਟਿੰਗਾਂ ਕਰਾਓ। ਤੇ ਲੋਕਾਂ ਨੇ ਵਿਚਾਰ ਵੀ ਵਧੀਆ ਰੱਖੇ ਆ ਤੇ ਪੁਲਿਸ ਨੂੰ ਜ਼ਰੂਰ ਇਹ ਕਹੂੰਗਾ ਜੀ, ਜਿਹੜੇ ਵੱਡੇ ਸਮਗਲਰ ਆ ਉਹਨਾਂ ਤੇ ਖਾਸ ਕਰਕੇ ਨੱਥ ਪਾਈ ਜਾਵੇ ਤੇ ਛੋਟੇ ਤਾਂ ਹੌਲੀ ਹੌਲੀ ਆਪੇ ਖਤਮ ਹੋ ਜਾਣਗੇ।
ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਗਰਾਉਂ ਵਿਖੇ ਕਾਰਜਕ੍ਰਮ ਕਰਵਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਟੇਟ ਡਿਸਟ੍ਰਿਕਟ ਦੇ ਕੋਆਰਡੀਨੇਟਰਸ, ਵੱਖ-ਵੱਖ ਯੂਨਿਟਸ ਦੇ ਕੋਆਰਡੀਨੇਟਰਸ, ਪੰਚ ਸਰਪੰਚ ਸਾਹਿਬਾਨ ਔਰ ਵਾਰਡ ਮੈਂਬਰਸ, ਮਿਊਨਿਸਪਲ ਕਾਉਂਸਲ ਦੇ ਮੈਂਬਰਸ, ਉਹਨਾਂ ਨੇ ਇਸ ਕਾਰਜਕ੍ਰਮ ਵਿੱਚ ਸ਼ਾਮਿਲ ਕੀਤਾ ਸ਼ਾਮਿਲ ਕੀਤਾ। ਔਰ ਇਹਦੇ ਵਿੱਚ ਇਹ ਗੱਲ ਹੋਈ ਕਿ ਪੁਲਿਸ ਵੱਲੋਂ ਜਿਹੜੀ ਔਰ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਚਲਾ ਰਹੀ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਹੈਲਥ ਡਿਪਾਰਟਮੈਂਟ, ਵੱਖ-ਵੱਖ ਡਿਪਾਰਟਮੈਂਟ ਸ਼ਾਮਿਲ ਹੈ, ਉਹਦੇ ਵਿੱਚ ਜੋ ਸਾਡੇ ਪਿੰਡਾਂ ਔਰ ਸ਼ਹਿਰਾਂ 'ਚ ਲੋਕ ਹੈਗੇ ਆ, ਉਹਨਾਂ ਦਾ ਜੋ ਸਪੋਰਟ ਹੈ, ਉਹਨਾਂ ਦੀ ਜੋ ਸਾਂਝ ਹੈ, ਉਹ ਬਹੁਤ ਇੰਪੋਰਟੈਂਟ ਹੈਗੀ ਹੈ। ਔਰ ਇਹਦੇ ਵਿੱਚ ਨਾ ਸਿਰਫ ਵੱਖ-ਵੱਖ ਲੋਕਾਂ ਨੇ ਆਪਣੇ ਐਕਸਪੀਰੀਐਂਸਸ ਸ਼ੇਅਰ ਕੀਤੇ, ਬਲਕਿ ਜੋ ਪਿੰਡਾਂ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਪਿੰਡਾਂ ਵਿੱਚੋਂ ਆ ਕੇ ਬੁਲਾਰਿਆਂ ਨੇ ਆਪਣੇ ਸੁਝਾਅ ਦਿੱਤੇ। ਬਹੁਤ ਵਧੀਆ ਸੁਝਾਅ ਇਹਦੇ ਵਿੱਚ ਆਏ ਹੈ ਔਰ ਇਹਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਇਹ ਸੁਝਾਵਾਂ ਤੇ ਹੋਰ ਵਿਚਾਰ ਵਿਮਰਸ਼ ਕਰਕੇ, ਲੋਕਾਂ ਨਾਲ ਗੱਲਬਾਤ ਕਰਕੇ ਕਿ ਕਿਸ ਤਰ੍ਹਾਂ ਉਹਨਾਂ ਸੁਝਾਵਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਏ ਔਰ ਉਹਨਾਂ ਸੁਝਾਵਾਂ ਤੇ ਕੰਮ ਕੀਤਾ ਜਾਏ ਤਾਂ ਕਿ ਇਸ ਸਮੱਸਿਆ ਵਿੱਚ ਸਮੱਸਿਆ ਨੂੰ ਨਜਿੱਠਣ ਵਿੱਚ ਅਸੀਂ ਕਾਮਯਾਬ ਹੋ ਸਕੀਏ।
ਲੁਧਿਆਣਾ ਰੂਰਲ ਪੁਲਿਸ ਦਾ
ਜੈ ਹਿੰਦ। ਬਿਲਕੁਲ, ਇਨਫੈਕਟ ਇਹ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਕਿਸੇ ਇੱਕ ਜ਼ਿਲ੍ਹਾ ਪੱਧਰੀ ਮੁਹਿੰਮ ਨਹੀਂ ਹੈ, ਇਹ ਸਟੇਟ ਪੱਧਰੀ ਮੁਹਿੰਮ ਹੈਗੀ ਹੈ। ਇਹ ਪੰਜਾਬ ਸਰਕਾਰ ਵੱਲੋਂ ਪੂਰੀ ਸਟੇਟ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੇ ਪੈਰਲਲੀ ਚਲਾਈ ਜਾ ਰਹੀ ਹੈ। ਸੋ ਜਿਸ ਤਰ੍ਹਾਂ ਕਾਰਜਕ੍ਰਮ ਲੁਧਿਆਣਾ ਰੂਰਲ ਪੁਲਿਸ ਵੱਲੋਂ ਕੀਤੇ ਜਾ ਰਹੇ ਹੈ, ਉੱਦਾਂ ਹੀ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਸ ਤਰ੍ਹਾਂ ਦੇ ਕਾਰਜਕ੍ਰਮ ਜਿਹੜੇ ਹੈ ਕਰਾਏ ਜਾ ਰਹੇ ਹੈ ਔਰ ਸਟੇਟ ਪੱਧਰ ਤੇ ਇਸ ਸਮੱਸਿਆ ਨੂੰ ਨਜਿੱਠਣ ਲਈ ਬਹੁਤ ਜਿਹੜੇ ਪ੍ਰਯਾਸ ਹੈ ਉਹ ਕੀਤੇ ਜਾ ਰਹੇ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦੋਂ ਅਸੀਂ ਸਾਰੇ ਮਿਲ ਕੇ ਕਰਾਂਗੇ ਤੇ ਇਸ ਸਮੱਸਿਆ ਨੂੰ ਨਜਿੱਠਣ ਵਿੱਚ ਕਾਮਯਾਬ ਹੋਵਾਂਗੇ। Thank you.
ਇਹ ਬੇਸਿਕਲੀ ਜੀ ਅੱਜ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਜਗਰਾਉਂ ਹਲਕੇ ਦੇ ਵਿੱਚ ਆਪਾਂ ਇੱਕ ਸੰਪਰਕ ਮੀਟਿੰਗ ਕੀਤੀ ਹੈਗੀ ਹੈ। ਇਹਦੇ ਵਿੱਚ ਸਾਡੇ special D G ma'am Anita ma'am ਆਏ ਸੀ ਸਪੈਸ਼ਲੀ ਅਟੈਂਡ ਕਰਨ, ਤੇ ਨਾਲ ਸਾਡੇ ਕੋਆਰਡੀਨੇਟਰਸ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੀ ਟੀਮ ਪੂਰੀ ਹੈਗੀ ਹੈ ਜ਼ਿਲ੍ਹੇ ਦੀ, ਉਹ ਵੀ ਨਾਲ ਸਾਡੇ ਹਾਜ਼ਰ ਸੀ। ਮਨਜੀਤ ਰਾਏ ਜੀ ਡਿਸਟ੍ਰਿਕਟ ਕੋਆਰਡੀਨੇਟਰ, ਨਾਲ ਸਾਰੇ ਹਲਕਾ ਕੋਆਰਡੀਨੇਟਰਸ ਤੇ ਸਾਰੇ ਵੱਖ-ਵੱਖ ਪਿੰਡਾਂ 'ਚੋਂ ਪੰਚ ਸਰਪੰਚ ਤੇ ਲੋਕਾਂ ਨੇ ਇਸ ਦੇ ਵਿੱਚ ਪਾਰਟੀਸਪੇਟ ਕੀਤਾ, ਵਿਚਾਰ ਵਿਮਰਸ਼ ਕੀਤੇ, ਵਿਚਾਰ ਸਾਂਝੇ ਹੋਏ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਹਨੂੰ ਕਿਵੇਂ ਅੱਗੇ ਵਧਾਇਆ ਜਾਏ, ਕਿਵੇਂ ਹੋਰ ਪ੍ਰਭਾਵਸ਼ਾਲੀ ਬਣਾਇਆ ਜਾਏ, ਉਸ ਬਾਰੇ ਡਿਸਕਸ ਹੋਇਆ। ਬੜੇ ਅੱਛੇ ਸੁਝਾਅ ਵੀ ਆਏ। ਤੋ ਉਸੇ ਲੈਵ ਜਿਹੜਾ ਮਤਲਬ ਪੁਲਿਸ ਤੇ ਪਬਲਿਕ ਦੀ ਕੋਆਪਰੇਸ਼ਨ ਹੈ, ਆਪਸ 'ਚ ਸਪੋਰਟ ਹੈ, ਤੇ ਉਹਦੇ ਬਾਰੇ ਇਹ ਇੱਕ ਮੀਟਿੰਗ ਰੱਖੀ ਗਈ ਸੀ। ਤੇ ਇਹਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਜਿਹੜੀਆਂ ਰੀਸੈਂਟਲੀ ਸਰਕਾਰ ਨੇ ਬਣਾਈਆਂ ਨੇ, ਉਹਨਾਂ ਦੇ ਵੀ ਨੁਮਾਇੰਦੇ ਆਏ ਸੀ। ਸੋ ਇੱਕ ਬੜੀ ਵਧੀਆ ਮਾਹੌਲ ਦੇ ਵਿੱਚ ਅੱਛੀ ਮੀਟਿੰਗ ਹੋਈ ਤੇ ਮੈਨੂੰ ਉਮੀਦ ਹੈ ਵੀ ਇਸ ਮੀਟਿੰਗ ਦੇ ਜਿਹੜੇ ਡਿਸਕਸ਼ਨਸ ਹੋਏ ਪੁਆਇੰਟ, ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇੰਪਲੀਮੈਂਟ ਵੀ ਕਰਾਂਗੇ ਤੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ ਇਹਨੂੰ ਹੋਰ ਲੁਧਿਆਣਾ ਦਿਹਾਤੀ ਜ਼ਿਲ੍ਹੇ ਦੇ ਵਿੱਚ ਬਲ ਮਿਲੂਗਾ।
ਦੇਖੋ ਜੀ, ਮੇਰੇ ਪਿੰਡ ਦਾ ਨਸ਼ਾ ਕੋਈ ਹੈ ਨਹੀਂ ਇਸ ਟਾਈਮ। ਮੈਂ ਪਹਿਲਾਂ ਕਹਿ ਚੁੱਕਿਆ, ਮੇਰੇ ਪਿੰਡ ਕੋਈ ਨਸ਼ਾ ਨਹੀਂ ਹੈ। ਮੈਂ ਕਹਿੰਦਾ ਇਕਿਆਸੀ ਪਿੰਡਾਂ 'ਚੋਂ ਇੱਕ ਮੇਰਾ ਪਿੰਡ ਆ ਅਗਵਾੜ ਲੋਪੋ ਖੁਰਦ, ਜਿੱਥੇ ਕੋਈ ਨਸ਼ਾ ਨਹੀਂ ਹੈ। ਨਾ ਮੇਰੀ ਹੁਣ ਤੀ ਜਦੋਂ ਦਾ ਮੈਂ ਕਾਰਜਕਾਲ ਸੰਭਾਲਿਆ ਉਹਦਾ ਸਰਪੰਚੀ ਦਾ, ਮੇਰੇ ਕਾਰਜਕਾਲ ਦੇ ਦੌਰਾਨ ਕੋਈ ਥਾਣੇ ਦਰਖਾਸਤ ਗਈ ਹੋਵੇ, ਇਹ ਮੈਂ ਦਾਅਵੇ ਨਾਲ ਗੱਲ ਕਹਿੰਦਾ ਜੀ। ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਸੀ, ਜਿਵੇਂ ਪਹਿਲਾਂ ਸਾਡੀ ਮੀਟਿੰਗਾਂ ਹੋ ਚੁੱਕੀਆਂ, ਐਸਐਸਪੀ ਸਾਹਿਬ ਨੇ ਸਾਡੇ ਪਿੰਡ ਵੀ ਮੀਟਿੰਗ ਕੀਤੀ ਆ, ਆਪਣੇ ਫਿਰ ਸਿਟੀ 'ਚ ਹੋਈ ਆ ਜਾਂ ਇੱਥੇ ਹੋਈ ਆ। ਅੱਜ ਮੈਂ ਇਹੀ ਗੱਲ ਕਹੀ ਸੀ ਵੀ ਦੇਖੋ, ਜਿਹੜਾ ਬੰਦਾ ਵਧੀਆ ਕੰਮ ਕਰਦਾ, ਮੈਨੂੰ ਲਗਾਤਾਰ ਹੁਣ ਵੀਹ ਸਾਲ ਹੋ ਗਏ ਸਰਪੰਚ ਬਣਦੇ ਨੂੰ, ਅਸੀਂ ਮੁੱਢ ਮੇਨ ਕੰਮ ਇਹੀ ਰੱਖਿਆ ਨਸ਼ੇ ਵਾਲਾ, ਵੀ ਪਿੰਡ 'ਚ ਨਸ਼ਾ ਬਿਲਕੁਲ ਨਹੀਂ ਹੋਣ ਦੇਣਾ, ਡਾਂਗ ਨੂੰ ਹੁਣ ਆਪ ਨੂੰ ਚੱਕਣੀ ਪਵੇ ਸਾਨੂੰ। ਦੇਖੋ ਪੁਲਿਸ ਕੀ ਕਰੂਗੀ? ਪੁਲਿਸ ਕੁਝ ਨਹੀਂ ਕਰ ਸਕਦੀ ਜੇ ਸਾਡਾ ਪਿੰਡਾਂ ਦਾ ਸਰਪੰਚਾਂ ਜਾਂ ਬਾਹਰ ਐਮਸੀ ਦਾ ਸਹਿਯੋਗ ਨਹੀਂ ਹੋਊਗਾ।
ਜਗਰਾਉਂ ਪੁਲਿਸ ਵੱਲੋਂ ਰੱਖੇ ਗਏ ਅੱਜ ਇੱਕ ਸੰਪਰਕ ਮੁਹਿੰਮ ਦੇ ਪ੍ਰੋਗਰਾਮ ਤਹਿਤ ਜਿੱਥੇ ਆਮ ਲੋਕਾਂ ਦੇ ਨਾਲ-ਨਾਲ ਪਿੰਡਾਂ ਦੇ ਸਰਪੰਚ ਪੰਚਾਂ ਦੇ ਨਾਲ-ਨਾਲ ਕੋਆਰਡੀਨੇਟਰਾਂ ਨੂੰ ਵੀ ਜਾਗਰੂਕ ਕੀਤਾ ਗਿਆ ਤੇ ਆਪਣੇ ਆਪਣੇ ਇਲਾਕੇ ਵਿੱਚ ਜਾ ਕੇ ਲੋਕਾਂ ਨੂੰ ਨਸ਼ੇ ਤੋਂ ਹੋਣ ਵਾਲੇ ਨੁਕਸਾਨ ਦੇ ਪ੍ਰਤੀ ਜਾਗਰੂਕ ਕੀਤਾ ਗਿਆ। ਔਰ ਇਸ ਮੁਹਿੰਮ ਦੇ ਵਿੱਚ ਅੱਜ ਇੱਥੇ ਸਪੈਸ਼ਲ ADGP ਮੈਡਮ Anita punj ਦੇ ਨਾਲ ਨਾਲ ਜਗਰਾਉਂ SSP Ankur Gupta ਤੇ ਹੋਰ ਸਾਰੇ ਜੀਓਜ਼ ਦੇ ਨਾਲ ਸਾਰੇ ਐਸਐਚਓ ਪਹੁੰਚੇ ਤੇ ਸਾਰਿਆਂ ਨੇ ਇਸ ਗੱਲ ਨੂੰ ਮਿਲ ਕੇ ਕਿਹਾ ਕਿ ਅਸੀਂ ਆਪਣੇ ਇਲਾਕੇ ਨੂੰ ਤਕਰੀਬਨ ਨਸ਼ਾ ਮੁਕਤ ਕਰਨ ਵੱਲ ਤੁਰੇ ਹੋਏ ਹਾਂ। ਔਰ ADGP ਮੈਡਮ Anita punj ਨੇ ਵੀ ਜਗਰਾਉਂ ਲੁਧਿਆਣਾ ਦਿਹਾਤੀ ਪੁਲਿਸ ਦੀ ਬਕਾਇਦਾ ਤਾਰੀਫ ਕੀਤੀ ਹੈ ਕਿ ਜਿਸ ਤਰ੍ਹਾਂ ਦੇ ਕੰਮ ਇਹ ਪੁਲਿਸ ਕਰ ਰਹੀ ਹੈ, ਉਸੇ ਤਰ੍ਹਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਉਹ ਕਹਿ ਕੇ ਕਰਵਾਉਣਗੇ। ਔਰ ਲਗਾਤਾਰ ਇਸ ਇਲਾਕੇ 'ਚੋਂ ਜੋ ਇਨਪੁਟ ਜਾ ਰਹੀਆਂ ਨੇ ਕਿ ਇਸ ਇਲਾਕੇ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਪੁਲਿਸ ਪੂਰੀ ਤਰ੍ਹਾਂ ਪੱਬਾਂ ਭਾਰ ਹੈ, ਉਸੇ ਤਰ੍ਹਾਂ ਹੀ ਐਸਐਸਪੀ ਡਾਕਟਰ Ankur Gupta ਨੇ ਵੀ ਕਿਹਾ ਕਿ ਉਹ ਆਪਣੀ ਇਸ ਮੁਹਿੰਮ ਨੂੰ ਅੱਗੇ ਵੀ ਜਾਰੀ ਰੱਖਣਗੇ ਤੇ ਜਗਰਾਉਂ ਇਲਾਕੇ ਨੂੰ ਪੂਰੀ ਤਰ੍ਹਾਂ ਨਸ਼ਾ ਮੁਕਤ ਕਰਕੇ ਹੀ ਰਹਿਣਗੇ।
ਮੇਰਾ ਜਿਹੜਾ ਵਾਰਡ ਆ, ਉਹ ਸਾਰੇ ਜਾਣਦੇ ਆ, ਉਹਨੂੰ ਨਸ਼ੇ ਦੀ ਹੱਬ ਹੀ ਸਮਝਿਆ ਜਾਂਦਾ ਸੀ। ਅਸੀਂ ਪੁਲਿਸ ਦਾ ਪੂਰਾ ਸਹਿਯੋਗ ਲਿਆ ਤੇ ਨਾਲ ਦੀ ਨਾਲ ਸਹਿਯੋਗ ਦਿੱਤਾ। ਸਹਿਯੋਗ ਦੇਣ ਨਾਲ ਹੀ ਨਸ਼ੇ ਖਤਮ ਹੁੰਦੇ ਆ। ਲੋਕਾਂ ਨੂੰ ਅਵੇਅਰ ਕੀਤਾ, ਸਮੇਂ-ਸਮੇਂ ਤੇ ਬਿਠਾ ਕੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ, ਪੁਲਿਸ ਦਾ ਪੂਰਾ ਸਹਿਯੋਗ ਲਿਆ। ਡੀਐਸਪੀ ਸਾਹਿਬ ਜਸਜੋਤ ਜੀ, ਆਪਣੇ ਬਾਈ ਐਸਐਚਓ ਸਾਹਿਬ ਜਿਹੜੇ ਹੁਣ ਵੀ ਆਏ ਨੇ, ਪਹਿਲਾਂ ਵਾਲੇ ਵੀ, ਔਰ ਖਾਸ ਕਰਕੇ ਐਸਐਸਪੀ ਸਾਹਿਬ ਵੀ ਬਹੁਤ ਗੁੱਡ ਆ, ਸੁਣਦੇ ਆ ਤੇ ਬਹੁਤ ਵਧੀਆ ਪਰਫਾਰਮੈਂਸ ਪੁਲਿਸ ਕਰ ਰਹੀ ਆ। ਜਿਹੜੇ ਆ ਆਪਣੇ ਆ ਪ੍ਰੋਗਰਾਮ ਵੀ ਕਰਾਏ ਜਾ ਰਹੇ ਨੇ, ਲੋਕਾਂ ਨੂੰ ਅਵੇਅਰ ਕੀਤਾ ਜਾਂਦਾ। ਮੈਂ ਪੰਚ ਸਰਪੰਚ ਸਾਹਿਬਾਨ, ਜਿਹੜੇ ਐਮਸੀ ਸਾਹਿਬਾਨ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਬਾਕੀ ਲੋਕਾਂ ਦੇ ਵਿੱਚ ਜਾ ਕੇ ਪਹਿਲਾਂ ਆਪ ਮੀਟਿੰਗਾਂ ਲਓ, ਫਿਰ ਪੁਲਿਸ ਦੀਆਂ ਮੀਟਿੰਗਾਂ ਕਰਾਓ। ਤੇ ਲੋਕਾਂ ਨੇ ਵਿਚਾਰ ਵੀ ਵਧੀਆ ਰੱਖੇ ਆ। ਤੇ ਪੁਲਿਸ ਨੂੰ ਜ਼ਰੂਰ ਇਹ ਕਹੂੰਗਾ ਜੀ, ਜਿਹੜੇ ਵੱਡੇ ਸਮਗਲਰ ਆ ਉਹਨਾਂ ਤੇ ਖਾਸ ਕਰਕੇ ਨੱਥ ਪਾਈ ਜਾਵੇ ਤੇ ਛੋਟੇ ਤਾਂ ਹੌਲੀ ਹੌਲੀ ਆਪੇ ਖਤਮ ਹੋ ਜਾਣਗੇ।
ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਗਰਾਉਂ ਵਿਖੇ ਕਾਰਜਕ੍ਰਮ ਕਰਵਾਇਆ ਗਿਆ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੋਂ ਸਟੇਟ ਡਿਸਟ੍ਰਿਕਟ ਦੇ ਕੋਆਰਡੀਨੇਟਰਸ, ਵੱਖ-ਵੱਖ ਯੂਨਿਟਸ ਦੇ ਕੋਆਰਡੀਨੇਟਰਸ, ਪੰਚ ਸਰਪੰਚ ਸਾਹਿਬਾਨ ਔਰ ਵਾਰਡ ਮੈਂਬਰਸ, ਮਿਊਨਿਸਪਲ ਕਾਉਂਸਲ ਦੇ ਮੈਂਬਰਸ, ਉਹਨਾਂ ਨੇ ਇਸ ਕਾਰਜਕ੍ਰਮ ਵਿੱਚ ਸ਼ਾਮਿਲ ਕੀਤਾ ਸ਼ਾਮਿਲ ਕੀਤਾ। ਔਰ ਇਹਦੇ ਵਿੱਚ ਇਹ ਗੱਲ ਹੋਈ ਕਿ ਪੁਲਿਸ ਵੱਲੋਂ ਜਿਹੜੀ ਔਰ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਚਲਾ ਰਹੀ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਹੈਲਥ ਡਿਪਾਰਟਮੈਂਟ, ਵੱਖ-ਵੱਖ ਡਿਪਾਰਟਮੈਂਟ ਸ਼ਾਮਿਲ ਹੈ, ਉਹਦੇ ਵਿੱਚ ਜੋ ਸਾਡੇ ਪਿੰਡਾਂ ਔਰ ਸ਼ਹਿਰਾਂ 'ਚ ਲੋਕ ਹੈਗੇ ਆ, ਉਹਨਾਂ ਦਾ ਜੋ ਸਪੋਰਟ ਹੈ, ਉਹਨਾਂ ਦੀ ਜੋ ਸਾਂਝ ਹੈ, ਉਹ ਬਹੁਤ ਇੰਪੋਰਟੈਂਟ ਹੈਗੀ ਹੈ। ਔਰ ਇਹਦੇ ਵਿੱਚ ਨਾ ਸਿਰਫ ਵੱਖ-ਵੱਖ ਲੋਕਾਂ ਨੇ ਆਪਣੇ ਐਕਸਪੀਰੀਐਂਸਸ ਸ਼ੇਅਰ ਕੀਤੇ, ਬਲਕਿ ਜੋ ਪਿੰਡਾਂ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਪਿੰਡਾਂ ਵਿੱਚੋਂ ਆ ਕੇ ਬੁਲਾਰਿਆਂ ਨੇ ਆਪਣੇ ਸੁਝਾਅ ਦਿੱਤੇ। ਬਹੁਤ ਵਧੀਆ ਸੁਝਾਅ ਇਹਦੇ ਵਿੱਚ ਆਏ ਹੈ ਔਰ ਇਹਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਇਹ ਸੁਝਾਵਾਂ ਤੇ ਹੋਰ ਵਿਚਾਰ ਵਿਮਰਸ਼ ਕਰਕੇ, ਲੋਕਾਂ ਨਾਲ ਗੱਲਬਾਤ ਕਰਕੇ ਕਿ ਕਿਸ ਤਰ੍ਹਾਂ ਉਹਨਾਂ ਸੁਝਾਵਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਏ ਔਰ ਉਹਨਾਂ ਸੁਝਾਵਾਂ ਤੇ ਕੰਮ ਕੀਤਾ ਜਾਏ ਤਾਂ ਕਿ ਇਸ ਸਮੱਸਿਆ ਵਿੱਚ ਸਮੱਸਿਆ ਨੂੰ ਨਜਿੱਠਣ ਵਿੱਚ ਅਸੀਂ ਕਾਮਯਾਬ ਹੋ ਸਕੀਏ।
ਲੁਧਿਆਣਾ ਰੂਰਲ ਪੁਲਿਸ ਦਾ
ਜੈ ਹਿੰਦ। ਬਿਲਕੁਲ, ਇਨਫੈਕਟ ਇਹ ਜਿਹੜੀ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਕਿਸੇ ਇੱਕ ਜ਼ਿਲ੍ਹਾ ਪੱਧਰੀ ਮੁਹਿੰਮ ਨਹੀਂ ਹੈ, ਇਹ ਸਟੇਟ ਪੱਧਰੀ ਮੁਹਿੰਮ ਹੈਗੀ ਹੈ। ਇਹ ਪੰਜਾਬ ਸਰਕਾਰ ਵੱਲੋਂ ਪੂਰੀ ਸਟੇਟ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੇ ਪੈਰਲਲੀ ਚਲਾਈ ਜਾ ਰਹੀ ਹੈ। ਸੋ ਜਿਸ ਤਰ੍ਹਾਂ ਕਾਰਜਕ੍ਰਮ ਲੁਧਿਆਣਾ ਰੂਰਲ ਪੁਲਿਸ ਵੱਲੋਂ ਕੀਤੇ ਜਾ ਰਹੇ ਹੈ, ਉੱਦਾਂ ਹੀ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਸ ਤਰ੍ਹਾਂ ਦੇ ਕਾਰਜਕ੍ਰਮ ਜਿਹੜੇ ਹੈ ਕਰਾਏ ਜਾ ਰਹੇ ਹੈ ਔਰ ਸਟੇਟ ਪੱਧਰ ਤੇ ਇਸ ਸਮੱਸਿਆ ਨੂੰ ਨਜਿੱਠਣ ਲਈ ਬਹੁਤ ਜਿਹੜੇ ਪ੍ਰਯਾਸ ਹੈ ਉਹ ਕੀਤੇ ਜਾ ਰਹੇ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦੋਂ ਅਸੀਂ ਸਾਰੇ ਮਿਲ ਕੇ ਕਰਾਂਗੇ ਤੇ ਇਸ ਸਮੱਸਿਆ ਨੂੰ ਨਜਿੱਠਣ ਵਿੱਚ ਕਾਮਯਾਬ ਹੋਵਾਂਗੇ। Thank you.
ਇਹ ਬੇਸਿਕਲੀ ਜੀ ਅੱਜ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਜਗਰਾਓਂ ਹਲਕੇ ਦੇ ਵਿੱਚ ਆਪਾਂ ਇੱਕ ਸੰਪਰਕ ਮੀਟਿੰਗ ਕੀਤੀ ਹੈਗੀ ਹੈ। ਇਹਦੇ ਵਿੱਚ ਸਾਡੇ ਸਪੈਸ਼ਲ ਡੀਜੀ ਮੈਮ ਅਨੀਤਾ ਮੈਮ ਆਏ ਸੀ ਸਪੈਸ਼ਲੀ ਅਟੈਂਡ ਕਰਨ ਤੇ ਨਾਲ ਸਾਡੇ ਕੋਆਰਡੀਨੇਟਰਸ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੀ ਟੀਮ ਪੂਰੀ ਹੈਗੀ ਹੈ ਜ਼ਿਲ੍ਹੇ ਦੀ, ਉਹ ਵੀ ਨਾਲ ਸਾਡੇ ਹਾਜ਼ਰ ਸੀ। ਮਨਜੀਤ ਰਾਏ ਜੀ ਡਿਸਟ੍ਰਿਕਟ ਕੋਆਰਡੀਨੇਟਰ, ਨਾਲ ਸਾਰੇ ਹਲਕਾ ਕੋਆਰਡੀਨੇਟਰਸ ਤੇ ਸਾਰੇ ਵੱਖ-ਵੱਖ ਪਿੰਡਾਂ 'ਚੋਂ ਪੰਚ ਸਰਪੰਚ ਤੇ ਲੋਕਾਂ ਨੇ ਇਸ ਦੇ ਵਿੱਚ ਪਾਰਟੀਸਪੇਟ ਕੀਤਾ, ਵਿਚਾਰ ਵਿਮਰਸ਼ ਕੀਤੇ, ਵਿਚਾਰ ਸਾਂਝੇ ਹੋਏ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਹਨੂੰ ਕਿਵੇਂ ਅੱਗੇ ਵਧਾਇਆ ਜਾਏ, ਕਿਵੇਂ ਹੋਰ ਪ੍ਰਭਾਵਸ਼ਾਲੀ ਬਣਾਇਆ ਜਾਏ, ਉਸ ਬਾਰੇ ਡਿਸਕਸ ਹੋਇਆ। ਬੜੇ ਅੱਛੇ ਸੁਝਾਅ ਵੀ ਆਏ। ਤੋ ਉਸੇ ਲੈਵ ਜਿਹੜਾ ਮਤਲਬ ਪੁਲਿਸ ਤੇ ਪਬਲਿਕ ਦੀ ਕੋਆਪਰੇਸ਼ਨ ਹੈ, ਆਪਸ 'ਚ ਸਪੋਰਟ ਹੈ ਤੇ ਉਹਦੇ ਬਾਰੇ ਇਹ ਇੱਕ ਮੀਟਿੰਗ ਰੱਖੀ ਗਈ ਸੀ। ਤੇ ਇਹਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਜਿਹੜੀਆਂ ਰੀਸੈਂਟਲੀ ਸਰਕਾਰ ਨੇ ਬਣਾਈਆਂ ਨੇ, ਉਹਨਾਂ ਦੇ ਵੀ ਨੁਮਾਇੰਦੇ ਆਏ ਸੀ। ਸੋ ਇੱਕ ਬੜੀ ਵਧੀਆ ਮਾਹੌਲ ਦੇ ਵਿੱਚ ਅੱਛੀ ਮੀਟਿੰਗ ਹੋਈ ਤੇ ਮੈਨੂੰ ਉਮੀਦ ਹੈ ਵੀ ਇਸ ਮੀਟਿੰਗ ਦੇ ਜਿਹੜੇ ਡਿਸਕਸ਼ਨਸ ਹੋਏ ਪੁਆਇੰਟ, ਉਹ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇੰਪਲੀਮੈਂਟ ਵੀ ਕਰਾਂਗੇ ਤੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਹੈ ਇਹਨੂੰ ਹੋਰ ਲੁਧਿਆਣਾ ਦਿਹਾਤੀ ਜ਼ਿਲ੍ਹੇ ਦੇ ਵਿੱਚ ਬਲ ਮਿਲੂਗਾ।
ਦੇਖੋ ਜੀ, ਮੇਰੇ ਪਿੰਡ ਦਾ ਨਸ਼ਾ ਕੋਈ ਹੈ ਨਹੀਂ ਇਸ ਟਾਈਮ। ਮੈਂ ਪਹਿਲਾਂ ਕਹਿ ਚੁੱਕਿਆ, ਮੇਰੇ ਪਿੰਡ ਕੋਈ ਨਸ਼ਾ ਨਹੀਂ ਹੈ। ਮੈਂ ਕਹਿੰਦਾ ਇਕਿਆਸੀ ਪਿੰਡਾਂ 'ਚੋਂ ਇੱਕ ਮੇਰਾ ਪਿੰਡ ਆ ਅਖਬਾਰ ਵੱਲੋਂ ਭੁੱਖਰ ਦਾ, ਜਿੱਥੇ ਕੋਈ ਨਸ਼ਾ ਨਹੀਂ ਹੈ। ਨਾ ਮੇਰੀ ਹੁਣ ਤੀ ਜਦੋਂ ਦਾ ਮੈਂ ਕਾਰਜਕਾਲ ਸੰਭਾਲਿਆ ਉਹਦਾ ਸਰਪੰਚੀ ਦਾ, ਮੇਰੇ ਕਾਰਜਕਾਲ ਦੇ ਦੌਰਾਨ ਕੋਈ ਥਾਣੇ ਦਰਖਾਸਤ ਗਈ ਹੋਵੇ, ਇਹ ਮੈਂ ਦਾਅਵੇ ਨਾਲ ਗੱਲ ਕਹਿੰਦਾ ਜੀ। ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਸੀ, ਜਿਵੇਂ ਪਹਿਲਾਂ ਸਾਡੀ ਮੀਟਿੰਗਾਂ ਹੋ ਚੁੱਕੀਆਂ, ਐਸਐਸਪੀ ਸਾਹਿਬ ਨੇ ਸਾਡੇ ਪਿੰਡ ਵੀ ਮੀਟਿੰਗ ਕੀਤੀ ਆ, ਆਪਣੇ ਫਿਰ ਸਿਟੀ 'ਚ ਹੋਈ ਆ ਜਾਂ ਇੱਥੇ ਹੋਈ ਆ। ਅੱਜ ਮੈਂ ਇਹੀ ਗੱਲ ਕਹੀ ਸੀ ਵੀ ਦੇਖੋ, ਜਿਹੜਾ ਬੰਦਾ ਵਧੀਆ ਕੰਮ ਕਰਦਾ, ਮੈਨੂੰ ਲਗਾਤਾਰ ਹੁਣ ਵੀਹ ਸਾਲ ਹੋ ਗਏ ਸਰਪੰਚ ਬਣਦੇ ਨੂੰ, ਅਸੀਂ ਮੁੱਢ ਮੇਨ ਕੰਮ ਇਹੀ ਰੱਖਿਆ ਨਸ਼ੇ ਵਾਲਾ ਵੀ ਪਿੰਡ 'ਚ ਨਸ਼ਾ ਬਿਲਕੁਲ ਨਹੀਂ ਹੋਣ ਦੇਣਾ, ਡਾਂਖ ਨੂੰ ਹੁਣ ਆਪ ਨੂੰ ਚੱਕਣੀ ਪਵੇ ਸਾਨੂੰ। ਦੇਖੋ ਪੁਲਿਸ ਕੀ ਕਰੂਗੀ? ਪੁਲਿਸ ਕੁਝ ਨਹੀਂ ਕਰ ਸਕਦੀ ਜੇ ਸਾਡਾ ਪਿੰਡਾਂ ਦਾ ਸਰਪੰਚ ਆ ਜਾਂ ਬਾਹਰ ਐਮਸੀ ਦਾ ਸਹਿਯੋਗ ਨਹੀਂ ਹੋਊਗਾ।
ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।